ਇਹਦੇ ਬਾਈ ਰੈੱਡ ਦਾ, ਇਹ ਰੈੱਡ ਦਾ, ਇਹ ਬਲੂ ਦਾ, ਇਹ ਬੈਸਟ ਆਪਾਂ ਖੁਦ ਵੀ ਯੂਜ਼ ਕਰਦੇ ਆ ਇਹ ਸੁਣਾਇਆ।
ਅੱਛਾ ਅੱਛਾ, ਐਦਾਂ ਬੋਲ ਦੋ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਹਾਂਜੀ, ਤਾਂ ਅੱਜ ਆਪਾਂ ਦੁਬਾਰਾ ਫੇਰ ਚੱਲੇ ਨੇ ਗੁਰੂ ਘਰ, ਤੇ ਗੁਰੂ ਘਰ ਜਾ ਕੇ ਆਪਾਂ ਆਪਣੇ ਵਾਸਤੇ ਤਾਂ ਆਪਾਂ ਰੋਜ਼ ਮੰਗਦੇ ਆ, ਹਰ ਵਾਰ ਮੰਗਦੇ ਆ। ਇਸ ਵਾਰ ਆਪਾਂ ਮੰਗਣਾ ਹੈ ਜਿਹੜੇ ਇਲਾਕੇ 'ਚ ਹੜ੍ਹ ਆ ਗਿਆ ਉਹਨਾਂ ਵਾਸਤੇ ਅਰਦਾਸ ਕਰਨੀ ਹੈ ਕਿ ਵਾਹਿਗੁਰੂ ਉਹ ਇਲਾਕਿਆਂ 'ਚ ਜਲਦੀ ਜਲਦੀ ਸਭ ਕੁਝ ਠੀਕ ਕਰ ਦੇ। ਤਾਂ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਸਵਾਗਤ ਹੈ ਤੁਹਾਡਾ ਸਾਡੇ ਇੱਕ ਨਵੇਂ ਵਲੌਗ ਦੇ ਵਿੱਚ। ਤਾਂ ਆਪਾਂ ਅੱਜ ਤੁਹਾਨੂੰ ਲੈ ਕੇ ਆਏ ਨੇ
gurudwara shri nada sahib, ਜਿਹੜਾ ਕਿ ਪੰਚਕੂਲੇ 'ਚ ਪੈਂਦਾ ਆ। ਤੇ ਆਓ ਆਪਾਂ ਆਪ ਜੀ ਨੂੰ ਦਰਸ਼ਨ ਕਰਾਉਂਦੇ ਆ।
ਦਰਸ਼ਨ ਕਰਾਉਂਦੇ ਆ ਤੇ ਦੱਸਦੇ ਆ ਗੁਰੂ ਸਾਹਿਬ ਜੀ ਦੇ ਕੁਝ ਇਤਿਹਾਸ।
ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਭੰਗਾਣੀ ਦਾ ਯੁੱਧ ਫਤਿਹ ਕਰਨ ਤੋਂ ਬਾਅਦ ਇਸ ਸਥਾਨ 'ਤੇ ਆਏ ਸੀ ਅਤੇ ਉਹਨਾਂ ਨਾਲ ਕੁਝ ਸਿੱਖ ਵੀ ਸਨ ਅਤੇ ਉਸ ਸਮੇਂ ਇਹ ਪੂਰਾ ਇਲਾਕਾ ਜੰਗਲੀ ਹੋਇਆ ਕਰਦਾ ਸੀ ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਉੱਚੇ ਟਿੱਲੇ ਦੇ ਉੱਤੇ ਘੱਗਰ ਦੇ ਕਿਨਾਰੇ ਡੇਰਾ ਲਾ ਲਿਆ ਸੀ।
ਜੜ ਪੁੱਟਦਾ ਮੁਗਲਾਂ ਨੀ ਦਿੱਲੀ ਅਤੇ ਲਾਹੌਰ ਬੁਲਾ ਲਿਆ। ਜੜ ਪੁੱਟਦਾ ਮੁਗਲਾਂ ਨੀ ਦਿੱਲੀ ਅਤੇ ਲਾਹੌਰ ਬੁਲਾ ਲਿਆ।
ਤੇ ਉਸ ਸਮੇਂ 'ਚ ਭਾਈ ਮੱਖਣ ਸ਼ਾਹ ਲੁਬਾਣਾ ਦੇ ਪਰਿਵਾਰ ਦੇ ਕੁਝ ਲੋਕ ਉਰੇ ਰਹਿੰਦੇ ਸੀ ਤੇ ਉਰੇ ਨਾਡੂ ਸ਼ਾਹ ਨਾਮ ਦਾ ਇੱਕ ਧਰਮੀ ਬੰਦਾ ਰਹਿੰਦਾ ਸੀ। ਤੇ ਜਿੰਨਾ ਚਿਰ ਗੁਰੂ ਗੋਬਿੰਦ ਸਿੰਘ ਜੀ ਇਸ ਸਥਾਨ 'ਤੇ ਰਹੇ, ਉਨਾ ਚਿਰ ਨਾਡੂ ਸ਼ਾਹ ਨੇ ਸੰਗਤ ਨਾਲ ਰਲ ਕੇ ਗੁਰੂ ਜੀ ਦੀ ਦੁੱਧ ਪਾਣੀ ਲੰਗਰ ਦੀ ਸੇਵਾ ਕੀਤੀ। ਤੇ ਗੁਰੂ ਜੀ ਨਾਡੂ ਸ਼ਾਹ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਵਚਨ ਕੀਤੇ ਕਿ ਇਹ ਸਥਾਨ ਆਉਣ ਵਾਲੇ ਸਮੇਂ ਵਿੱਚ ਨਾਡਾ ਸਾਹਿਬ ਨਾਂ ਤੋਂ ਪ੍ਰਸਿੱਧ ਹੋਏਗਾ।
ਬੈਠੇ ਪਾਤਸ਼ਾਹ ਸੀ ਨਵੇਂ ਗੁਰੂ ਅਵਤਾਰ, ਆ ਕੇ ਲਸ਼ਕਰੀ ਸੀ ਪੰਡਤਾ। ਆ ਕੇ ਲਸ਼ਕਰੀ ਸੀ ਪੰਡਤਾ, ਉਹ ਰੋਂਦੇ ਯਾਰੋ ਯਾਰ, ਕਹਿੰਦੇ ਔਰੰਗਜ਼ੇਬ ਦੇ ਜ਼ੁਲਮ ਦੀ। ਕਹਿੰਦੇ ਔਰੰਗਜ਼ੇਬ ਦੇ ਜ਼ੁਲਮ ਦੀ ਹੈ ਚੱਲ ਰਹੀ ਤਲਵਾਰ, ਉਹਨੇ ਸੂਬੇ ਸਾਰੇ ਸੱਦ ਕੇ। ਉਹਨੇ ਸੂਬੇ ਸਾਰੇ ਸੱਦ ਕੇ ਦਿੱਤਾ ਸਭਨਾਂ ਨੂੰ ਲਲਕਾਰ, ਜੇਕਰ ਜਿਉਣਾ ਚਾਹੋ ਜੱਗ ਤੇ। ਜੇਕਰ ਜਿਉਣਾ ਚਾਹੋ ਜੱਗ ਤੇ, ਛੱਡੋ ਹਿੰਦੂ ਧਰਮ ਦਾ ਪਿਆਰ, ਤੁਸੀਂ ਕਲਮਾ ਪੜੋ ਮੁਹੰਮਦੀ।
ਤੁਸੀਂ ਕਲਮਾ ਪੜੋ ਮੁਹੰਮਦੀ, ਜੱਜ ਬਣੋ ਅਵਤਾਰ, ਤੁਸੀਂ ਧਰਮ ਬਚਾਵੋ ਬਾਦਸ਼ਾਹ।
ਸਾਧ ਸੰਗਤ ਜੀ, ਕੀ ਹੋਇਆ? ਭਾਈ ਮਤੀ ਦਾਸ ਨੇ ਕਿਹਾ, ਮਹਾਰਾਜ ਸੱਚੇ ਪਾਤਸ਼ਾਹ ਹੁਕਮ ਕਰੋ, ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਾਂ। ਔਰੰਗਜ਼ੇਬ ਦਾ ਅਹਿਲਕਾਰ ਸੀ ਜਿਹੜਾ, ਉਹ ਜਾ ਚੁਗਲੀ ਲਾਈ, ਕਿਉਂਕਿ ਮੈਂ ਸ਼ਾਰਟ ਵਿੱਚ ਜਾ ਰਹੀ, ਤਿੰਨ ਘੰਟੇ ਦਾ ਪ੍ਰਸੰਗ ਹੈ ਇਹ। ਚੁਗਲੀ ਲਾ ਕਹਿੰਦਾ ਇਹਨਾਂ ਦਾ ਇੱਕ ਮਤੀ ਦਾਸ ਕਹਿੰਦਾ ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਊਂ। ਕਚਹਿਰੀ ਲੱਗ ਗਈ ਫੇਰ, ਉਹ ਮਤੀ ਦਾਸਾ, ਕਿਹੜਾ ਮਤੀ ਦਾਸ? ਮੈਂ ਮਤੀ ਦਾਸ ਹਾਂ। ਕਹਿੰਦੇ ਤੂੰ ਕੀ ਕਿਹਾ? ਕਹਿੰਦੇ ਕਿਉਂ ਕੁਛ ਕਿਹਾ ਦੱਸੋ। ਕਹਿੰਦੇ ਤੂੰ ਕਹਿੰਦਾ ਮੈਂ ਦਿੱਲੀ ਤੇ ਲਾਹੌਰ ਦੀ ਇਹ ਨਾਲ ਇੱਟ ਨਾਲ ਇੱਟ ਖੜਕਾ ਦਊਂ। ਔਰੰਗਜ਼ੇਬ ਕਹਿਣ ਲੱਗਿਆ ਖੜਕਾ ਨਹੀਂ ਤਾਂ। ਤੇ ਮਤੀ ਦਾਸ ਕਹਿੰਦਾ ਨਹੀਂ ਤਾਂ ਫੇਰ ਕੀ ਹੋ ਜਾਊਗਾ? ਕਹਿੰਦੇ ਨਹੀਂ ਤਾਂ ਫੇਰ ਤੈਨੂੰ ਆਰੇ ਦੇ ਨਾਲ ਚੀਰਿਆ ਜਾਊਗਾ, ਨਹੀਂ ਤਾਂ ਆਪਣਾ ਇਸਲਾਮ ਕਬੂਲ ਕਰ ਲੈ। ਕਹਿੰਦੇ ਪਹਿਲੇ ਨੰਬਰ ਤੇ ਇਸਲਾਮ ਕਬੂਲ ਨਹੀਂ ਕਰਦਾ, ਦੂਜੇ ਨੰਬਰ ਤੇ ਜੋ ਤੇਰੇ ਮਨ ਆਈ ਕਰ ਲੈ, ਤੀਜੇ ਨੰਬਰ ਤੇ ਜੇ ਮੇਰੇ ਗੁਰੂ ਦਾ ਹੁਕਮ ਹੋਵੇ ਮੈਂ ਦਿੱਲੀ ਤੇ ਲਾਹੌਰ ਦੀ ਹੁਣੇ ਇੱਟ ਨਾਲ ਇੱਟ ਖੜਕਾ ਦੂੰ, ਪਰ ਮੇਰਾ ਗੁਰੂ ਨੇ ਮੈਨੂੰ ਇਜਾਜ਼ਤ ਨਹੀਂ ਦਿੱਤੀ। ਮਹਾਰਾਜ ਕਹਿੰਦੇ ਕਰਾਮਾਤ ਕਹਿਣ ਦਾ ਨਾਮ ਹੈ ਮਤੀ ਦਾਸਾ, ਕਰਾਮਾਤ ਨਹੀਂ ਦਿਖਾਉਣੀ। ਜੇ ਕਰਾਮਾਤ ਦਿਖਾਉਣੀ ਹੁੰਦੀ ਸੀ ਆਪ ਤਿਆਰ ਹੋ ਕੇ ਕਿਉਂ ਦਿੱਲੀ ਆਉਂਦੀ? ਸਾਧ ਸੰਗਤ ਜੀ, ਕੀ ਹੋਇਆ? ਕਹਿੰਦੇ ਮਰਨ ਵਾਸਤੇ ਤਿਆਰ ਹੋ ਜਾ। ਕਹਿੰਦੇ ਮਰਨ ਵਾਸਤੇ ਤਿਆਰ ਹੋ, ਜਿਵੇਂ ਮਤੀ ਦਾਸ ਕਹਿ ਰਿਹਾ ਉਹ ਸਮੇਂ ਦੇ ਸਾਕੇ ਨੂੰ ਬੀਬੀਆਂ ਦੇ ਢਾਡੀ ਦੇ ਕੋਲੋਂ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਇਉਂ ਸਰਵਣ ਕਰੋ।
ਲੱਸੀ ਫਸੀ ਹੋਇਆ।
दो तीन पीस ही रह गए भाजी, सारे लग गए सफेद के। सौ रुपए का।
ਇੱਤਰ ਨੇ ਸਾਰੇ ਨੇ।
दो सौ रुपए की बड़ी
ये चेक
बड़ी कर दूँ। बेस्ट है भाजी, सोचने की बात नहीं है इसमें।
ब्लू भाई,
ਇਹ ਬੜਾ ਮਿੱਠਾ ਮਿੱਠਾ ਜਿਹਾ ਹੀ ਹੈ ਨਾ।
ये हो गया भाई, ब्लॉक कर दो।
ਹਾਂਜੀ,
बड़ी कर दूँ।
अच्छी गल भाई साहब,
ਸਤਿ ਸ਼੍ਰੀ ਅਕਾਲ।
ले
दो सौ की।
एक एक चेक
ਆਹ ਵਧੀਆ ਸੀਗਾ।
ਕਿੰਨੇ ਦਾ?
ਆਹ ਵੀ ਵਧੀਆ ਯਾਰ।
ਇਹ ਦੋਨੋਂ ਵਧੀਆ ਭਾਈ, ਆਪਾਂ ਖੁਦ ਯੂਜ਼ ਕਰਦੇ ਆਂ ਪਰਸਨਲ।
ਕਿਹੜਾ ਕੀ ਨਾਮ ਹੈ ਕਿਹਦਾ?
ਇਹਦਾ ਬਾਈ ਰੈੱਡ ਦਾ, ਇਹ ਰੈੱਡ ਦਾ, ਇਹ ਬਲੂ ਦਾ, ਇਹ ਬੈਸਟ ਆਪਾਂ ਖੁਦ ਵੀ ਯੂਜ਼ ਕਰਦੇ ਆ।
ये सुनाया,
ਅੱਛਾ,
ਇਹ ਸੁਣਾਇਆ ਤਿੰਨ ਚਾਰ ਦਿਨ ਜਾਂਦੀ ਨਹੀਂ ਬਲੈਕਨੈਸ ਇਹਨਾਂ ਦੇ।
ਨਇਆ ਰਹਿ। ਅੱਛਾ,
ये आपने सिलेक्टेड पीस दिखा रहे भाजी।
ਜਿਹੜੇ ਸਭ ਤੋਂ ਵਧੀਆ ਵਧੀਆ ਚੱਲਦੇ ਆ, ਫ੍ਰੈਗਨੈਂਸ ਵੀ ਅੱਛੀ ਆ।
ਉਹਨੇ ਕੜੀਆਂ ਉੱਥੋਂ ਬਣਾਈ।
चॉकलेट भी मिल जाएगा जी।
ਕੈਰੀ ਕੈਰੀ ਮਿਲਕ ਟਾਈਪ।
ਜ਼ਿਆਦਾ ਮਾਲ ਕਰੋਗੇ ਫਲੇਵਰ ਹੈ जी?
ਇਹਦੀ ਵਧੀਆ ਫ੍ਰੈਗਰੈਂਸ ਰੈੱਡ ਊਦ
सब भी अलग अलग कुछ भी है जी।
ਹਾਂ, ਸਭ ਤੋਂ ਵਧੀਆ ਭਾਈ ਇਹ,
ਇਹ ਲਾਇਆ ਜਾਂਦਾ ਹੈ ਨਾ।
ਮੈਂ ਖੁਦ ਵੀ ਯੂਜ਼ ਕਰਦਾ ਹੂੰ, ਸਭ ਤੋਂ ਬੈਸਟ ਹੈ ਇਹ। ਦੇਖੋ, ਇਹ ਇੰਨੇ ਸਾਰੇ ਵੇਚੇ, ਸਾਰੇ ਵਿਕ ਗਏ। ਹੁਣ ਇੱਕ ਲਾਸਟ ਇੱਕ ਪੀਸ ਸਕੋਪ ਇੱਕ ਤੁਹਾਡੇ ਹੱਥ 'ਚ ਆ ਬਸ।
ਅੱਛਾ ਅੱਛਾ, ਆਪਾਂ ਲਏ ਆ ਦੋ ਊਦ, ਇੱਕ ਰੋਮਾਂਸ ਤੇ ਇੱਕ ਹੈਗਾ ਰੈੱਡ ਊਦ। ਦੋਨਾਂ ਦੀ ਫ੍ਰੈਗਰੈਂਸ ਬਹੁਤ ਵਧੀਆ ਸੀਗੀ। ਤੇ ਆਪਾਂ ਲਿੱਤਾ ਹੁਣ ਇਹ ਗੱਡੀ ਵਾਸਤੇ, ਗੱਡੀ 'ਚ ਹੈਂਗ ਕਰ ਦੇਣਾ, ਗੱਡੀ ਉਹ ਮਤਲਬ ਸਮੈਲ ਸਮੈਲ ਵਗੈਰਾ ਨਹੀਂ ਰਹਿੰਦੀ, ਵਧੀਆ ਖੁਸ਼ਬੂ ਰਹੂਗੀ।
ਲੈ ਬਾਈ,
ਕਿਹੜੀ ਵੀ ਲਵੈਂਡਰ, ਲਵੈਂਡਰ ਫ੍ਰੈਗਰੈਂਸ ਹੋਊਗੀ ਇਹਦੀ।
लेवेंडर
ਇਹ ਵੀਰ ਕਿੱਦਾਂ ਆਪਾਂ ਬਣਾਉਂਦੇ ਆ ਕਿ ਕਿੱਦਾਂ ਲੈ ਕੇ ਆਉਂਦੇ?
बड़े भाई हैं जी मेरे, वो तैयार करते हैं।
ਅੱਛਾ, ਤਿਆਰ ਕਰਦੇ ਨੇ।
हाँ जी, ये रायपुर रानी, रायपुर रानी अपनी शॉप है, अपनी स्टाइडी है, आसिफ अतर के नाम से।
ਠੀਕ, ਕਿੱਥੇ ਵੀਰ? ਰਾਏਪੁਰ ਰਾਣੀ 'ਚ। ਠੀਕ ਆ। ਅੱਛਾ ਜੀ, ਰਾਏਪੁਰ ਰਾਣੀ ਕਿੱਥੇ ਵੀਰ, ਕਿੱਧਰ ਨੂੰ?
हाँ जी, ये panchkula में पड़ता है।
ਅੱਛਾ, panchkula, ਠੀਕ ਹੈ, ਠੀਕ ਹੈ ਵੀਰ।
हाँ जी,
ਆ ਵੀਰ ਬਾਈ ਹੁਣੇ ਆਪ ਤਿਆਰ ਕਰਦੇ ਆ ਉੱਧਰ ਰਾਏਪੁਰ ਰਾਣੀ 'ਚ।
ਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਆ ਵੀ ਆਪਾਂ ਆਪ ਤਿਆਰ ਕਰਦੇ ਹਾਂ ਵੀਰ?
ਨਹੀਂ ਵੀਰੇ, ਆਪਾਂ ਆਪਣੇ ਕੋਲ ਭੈਣੀ ਸਾਹਿਬ ਤੋਂ ਆਉਂਦੇ ਆ, ਉਹਨਾਂ ਦੀ ਬ੍ਰਾਂਚ ਹੈ।
ਅੱਛਾ ਜੀ, ਠੀਕ ਆ।
ਹਾਂਜੀ,
ਗਰਮੀਆਂ ਵਾਸਤੇ ਬਹੁਤ ਵਧੀਆ ਹੈਗਾ, ਮਤਲਬ ਬੰਦਾ ਪੀਵੇ ਕੋਲਡ ਡਰਿੰਕ ਵਗੈਰਾ ਤੋਂ ਜ਼ਿਆਦਾ ਬੈਸਟ ਹੈ ਜੀ
ਹਾਂਜੀ, ਬਦਾਮ ਮਿਲ ਗਿਆ ਭਾਜੀ।
ਬਦਾਮ ਮਿਲਕ ਦਾ।
ਆਪਣੇ ਕੋਲ ਖੋਏ ਵਾਲੀ ਸਾਰੀ ਕੁਲਫੀਆਂ ਹੁੰਦੀਆਂ ਨੇ।
ਠੀਕ ਹੈ, ਮਤਲਬ ਸਾਰੇ ਮਿਲਕ ਪ੍ਰੋਡਕਟ ਵਧੀਆ।
ਹਾਂਜੀ, ਜੇ ਬਦਾਮ ਬਦੂਮ ਮਿਲਕ ਹੁੰਦਾ ਹੈ, ਥੋੜਾ ਜੰਮਿਆ ਹੋਇਆ ਹੈ।
ਹੂੰ ਠੀਕ। ਇੱਥੇ ਵੀ ਆਓ, ਗੁਰਦੁਆਰਾ ਸਾਹਿਬ ਆਓ, ਨਾਡਾ ਸਾਹਿਬ ਆ ਕੇ ਤੇ ਇੱਧਰ ਵੀਰ ਕੋਲ ਆ ਕੇ ਜ਼ਰੂਰ ਪੀਓ ਤੇ ਇੱਧਰ ਅਖਤਰ ਲਓ। ਮਤਲਬ ਬਹੁਤ ਵਧੀਆ ਨੇ, ਫਰੈਗਰੈਂਸ ਬਹੁਤ ਵਧੀਆ ਹੈ। ਇਹ ਵੀ ਨਹੀਂ ਹੈਗੀ ਕਿ ਬਹੁਤ ਤੇਜ਼ ਹੈ ਸਿਰ ਨੂੰ ਚੜ੍ਹਨੇ ਵਾਲੀ, ਬਹੁਤ ਲਾਈਟ ਫਰੈਗਰੈਂਸ ਹੈ ਸਾਰੀ ਵੀਰ ਕੋਲ। ਅਤੇ ਇੱਧਰ ਆਓ, ਠੰਡੇ ਵਗੈਰਾ ਨਾਲੋਂ ਤਾਂ ਆਹ ਠੀਕ ਹੈ ਮਿਲਕ ਬਦਾਮ। ਆ ਡਰੰਮੀ ਵੀ ਬਾਈ ਦੀ ਖੜੀ ਲੱਗਦਾ
ਮੈਂ ਰੱਖੀ ਆਪਣੀ
ਆ ਵੀ ਠੀਕ ਹੈ। ਮਿਲਕ ਬਦਾਮ ਨਾਲ ਕਹਿਣ ਤਾਜ਼ੀ ਡਰਮੀਆਂ ਹੀ ਖੜੀਆਂ, ਇੱਥੋਂ ਹੀ ਦੁੱਧ ਹੁੰਦਾ ਸਾਰਾ, ਇੱਥੋਂ ਹੀ ਪਾ ਲੈਂਦੇ ਆ।
ਬਣਾ ਲੈਂਦੇ ਭਾਜੀ।
ਚਲੋ ਠੀਕ ਹੈ ਵੀਰ, ਮਿਲਦੇ ਆਪਾਂ ਫਿਰ। ਚੰਗਾ ਜੀ, ਓਕੇ। ਆਪਾਂ ਹੁਣ ਅੱਗੇ ਘੁੰਮਦੇ ਹਾਂ ਹੋਰ ਬਾਜ਼ਾਰ ਦੇ ਵਿੱਚ, ਜੇ ਕੁਝ ਲੈਣਾ ਹੋ ਤਾਂ ਇੱਧਰ ਆ ਸਕਦੇ ਆ ਨਿਆਣਿਆਂ ਵਾਸਤੇ ਜਾਂ ਕਿਸੇ ਹੋਰ।
ਦਵਾ ਜਾ
ਮੌਸਮ ਵਧੀਆ ਹੋ ਗਿਆ ਨਾ ਯਾਰ।
ਭਾਈ ਉਹ ਵੀਰ ਦਵਾ ਜਾ ਕੋ ਰਾਸ਼ਨ
ਚੱਲ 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 ਚੱਲ।
ਹਾਂਜੀ, ਕਿੱਥੇ ਰਾਸ਼ਨ?
ਕੋ ਰਾਸ਼ਨ ਦਵਾ ਜਾ ਵੀਰ, ਦੁਕਾਨ ਤੋਂ ਦਵਾ ਜਾ, ਕੋ ਦਾਲ ਚੌਲ ਦਵਾ ਜਾ ਵੀਰ। ਵਾਹਿਗੁਰੂ ਤੈਨੂੰ ਭਾਗ ਲਾਏ ਵੀਰ।
ਰਾਸ਼ਨ ਅੰਦਰ ਹੈਗਾ ਗੁਰਦੁਆਰੇ, ਚੌਵੀ ਘੰਟੇ ਲੰਗਰ
ਮੈਂ ਤਾਂ ਉਰ ਤੋਂ ਖਾ ਜਾਵਾਂਗੀ, ਬੱਚੇ ਬੱਚਿਆਂ ਵਾਸਤੇ ਲੈ ਕੇ ਜਾਵਾਂਗੀ ਵੀਰ।
ਨਾ, ਤੇ ਬੱਚਿਆਂ ਨੂੰ ਵੀ ਇੱਥੇ ਲਿਆਓ।
ਦੂਰੋਂ ਆਨੀ ਆ ਵੀਰ, ਬੱਚਿਆਂ ਨੂੰ ਰੋਜ਼ ਰੋਜ਼ ਕਿੱਥੇ ਲੈ ਕੇ ਆਇਆ ਜਾਂਦਾ। ਮੇਰੀ ਬੱਸ ਦਾ ਕੰਮ ਹੈ ਮੇਰਾ ਭਾਈ।
ਕੰਮ ਕਰ
ਜਾਂਦੇ ਆ ਵੀਰ, ਹੁਣ ਕੰਮ ਵੀ ਨਹੀਂ ਆਇਆ, ਕਿੰਨੇ ਦਿਨ ਹੋ ਗਏ, ਹਫਤਾ ਸਾਰਾ ਹੋ ਗਿਆ ਵੀਰ, ਕੰਮ ਵੀ ਨਹੀਂ ਆਇਆ। ਦਿਹਾੜੀ ਮਿਹਨਤ ਤੇ ਜਾਂਦੇ ਆ ਵੀਰ, ਆਇਆ ਨਹੀਂ ਕੰਮ। ਦਵਾ ਜਾ ਮੇਰਾ ਭਾਈ, ਕੋ ਦਾਲ ਚੌਲ ਦਵਾ ਜਾ ਵੀਰ, ਦਵਾ ਜਾ। ਤੂੰ ਇਸ ਤੋਂ ਵੱਡਾ ਸੇਠ ਬਣਿਆ ਰਹੇਗਾ ਵੀਰ, ਤੇਰੀ ਕਮਾਈ ਚ ਬਰਕਤ ਕਰੇ ਵਾਹਿਗੁਰੂ।
ਲੈ ਵੀ ਆਪਣੇ ਨਾਂ ਤੇ ਇੱਥੇ ਬ੍ਰੈਸਲੇਟ ਬਣਵਾ ਲਓ। ਬੇਬੇ ਮੈਂ ਵੀ ਵੀਡੀਓ ਤਾਂ ਹੀ ਬਣਾ ਰਿਹਾ ਤੇ ਮੇਰੀ ਵੀ ਕਮਾਈ ਹੋਵੇ YouTube ਤੇ ਕੋਈ।
ਚਲ ਠੀਕ ਹੈ, ਤੇਰੀ ਤਰੱਕੀ ਆਉਣ ਵੀਰ, ਵਾਹਿਗੁਰੂ ਤੈਨੂੰ ਇਸ ਤੋਂ ਵੀ ਜ਼ਿਆਦਾ ਬੜਾ ਕਰੇ, ਕਾਰੋਬਾਰ ਵਾਲਾ ਬਣੇ ਵੀਰ, ਤੇਰੇ ਮਨੋਕਾਮਨਾ ਪੂਰੀ ਕਰੇ ਵਾਹਿਗੁਰੂ ਤੇਰੀਆਂ। ਦਵਾ ਜਾ ਬੱਚਿਆਂ ਨੂੰ ਕੋ ਰਾਸ਼ਨ ਦਵਾ ਜਾ।
ਅੱਛਾ, ਐਦਾਂ ਬੋਲ ਦੋ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ,
ਸਬਸਕ੍ਰਾਈਬ ਕਹਿਣ ਤੇ ਆਂਦਾ, ਅੱਗੇ ਤੋਂ ਅੱਗੇ ਮਿਹਨਤ ਕਰ ਦੋ,
ਕਹਿੰਦੋ ਸ਼ੇਅਰ ਕਰ ਦਿਓ ਵੀਡੀਓ ਨੂੰ, ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ।
ਵੀਡੀਓ ਨੂੰ ਸ਼ੇਅਰ ਕਰ ਦੋ, ਅੱਗੇ ਤੋਂ ਅੱਗੇ ਲਾਈਕ ਕਰ ਦੋ।
ਚੱਲ ਬਈ, ਹੁਣ ਵਾਹਿਗੁਰੂ ਦੀ ਮਿਹਰ ਨਾਲ ਆਪਣਾ ਚੈਨਲ ਵਧੀਆ ਚੱਲ ਜਾਊਗਾ।
ਵਧੀਆ ਚੱਲ ਜਾਵੇ ਵਾਹਿਗੁਰੂ ਦੀ ਮਿਹਰ ਨਾਲ ਤੁਹਾਡਾ ਚੈਨਲ।
ਠੀਕ ਹੈ, ਧੰਨਵਾਦ ਜੀ। ਉਹ ਆ ਗਈ ਸੰਨੀ, ਆ ਗਾਜਣੀ ਹੈ ਇਹ, ਗਾਜਣੀ ਮੁਲਤਾਨੀ ਮਿੱਟੀ ਪਾਊਡਰ ਵਾਲੀ ਪਈ ਹੈ।
ਕਾਲਾ ਨਮਕ ਸੇਂਦਾ। ਚਲ ਆ ਜਾ, ਆਪਾਂ ਤਾਂ ਲੈਣਾ ਨਹੀਂ ਹੈਗਾ। ਤਾਂ ਹਾਂਜੀ, ਹੋਪ ਕਿ ਦਰਸ਼ਨ ਕਰਕੇ ਤੁਹਾਨੂੰ ਵੀ ਬਹੁਤ ਵਧੀਆ ਲੱਗਿਆ ਹੋਊਗਾ। ਸਾਨੂੰ ਤਾਂ ਬਹੁਤ ਮਜ਼ਾ ਆ ਗਿਆ। ਲੰਗਰ ਵੀ ਖਾਧਾ, ਥੋੜ੍ਹੇ ਜਿਹੇ ਬਾਜ਼ਾਰ ਵੀ ਘੁੰਮ ਲਏ, ਇੱਤਰ ਵੀ ਲੈ ਲਿਆ। ਤੇ ਤੁਸੀਂ ਵੀ ਆਓ nada sahib, ਆਨੰਦ ਲਓ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰੋ, ਆਨੰਦ ਲਓ, ਗੁਰਬਾਣੀ ਸੁਣੋ, ਕੀਰਤਨ ਸੁਣੋ ਤੇ ਤੇ ਗੁਰੂ ਵਾਲੇ ਵੀ ਬਣੇ ਰਹੋ।
ਦਰਸ਼ਨ ਕਰੋ ਜਾ ਕੇ ਤੇ ਗੁਰੂ ਵਾਲੇ ਵੀ ਬਣੇ ਰਹੋ।
ਜਿੰਨੇ ਕੀ ਸਾਨੂੰ ਵਾਹਿਗੁਰੂ ਨੇ ਮੱਤ ਬਖਸ਼ੀ ਹੈ, ਐਨੀ ਕੁ ਜਾਣਕਾਰੀ ਤੇ ਥੋੜ੍ਹਾ ਜਿਹਾ ਘੁਮਾਇਆ ਬਸ। ਉਹੀ ਚਲੋ ਜੀ, ਆਪਾਂ ਹੁਣ ਚੱਕੀ ਆਪਣੀ ਬਾਈਕ, ਚੱਲਦੇ ਆਂ ਘਰ ਨੂੰ। ਹੈਂ ਦੇ ਚਾਬੀ, ਟਰਾਈ ਕਰੇਗਾ ਸਨੀ? ਟਰਾਈ ਕਰੂਗਾ ਮੇਰੇ ਵਾਲੀ ਬਾਈਕ। ਆ ਕੇ ਵੇਖ ਫਿਰ, ਚਲਾ ਕੇ ਦੇਖ, ਚੱਲ ਗਈ, ਦੌੜੂਗੀ ਤੂੰ। ਉਹ ਰੋਕੋ ਰੋਕੋ, ਤੂੰ ਕਹੇਗਾ ਰੋਕੋ ਰੋਕੋ। ਖੜ ਜਾ, ਚਾਬੀ ਕਿੱਥੇ ਆ? ਪਹਿਲੇ ਹੈਂਡਲ ਨੂੰ ਖੋਲੀ, ਐਨਕ ਕੱਢ ਲਈ। ਰੁਕ ਜਾ, ਪਹਿਲਾਂ ਕਵਰ ਕਰ ਲਾ। ਨਹੀਂ, ਇੱਥੇ ਇੱਥੇ ਹੈਂਡਲ, ਹਾਂ ਘੁਮਾ ਦੇ। ਵੈਰੀ ਗੁੱਡ, ਕੱਢ ਲਾ। ਤੇ ਹੁਣ ਇੱਥੇ ਲਾ।
ਮੈਨੂੰ ਤਾਂ ਦਿਖ ਨਹੀਂ ਰਿਹਾ,
ਯਾਰ ਯਾਰ ਉਹ ਦਿਖਦਾ ਹੀ।
ਚਾਬੀ ਤਾਂ ਦਿਖ ਵੀ ਨਹੀਂ ਰਿਹਾ ਹੈਗਾ।
ਇਹਦਾ ਸਟਾਰਟ ਕਰ ਲੈ, ਇੱਥੋਂ ਕਲੱਚ ਦੱਬ ਕੇ ਸੈਲਫ, ਪਹਿਲਾਂ ਬਟਨ ਔਨ ਕਰ ਲਈ, ਬਟਨ ਔਨ ਕਰ। ਹਾਂ, ਆ ਨੀਚੇ ਨੂੰ ਯਾ ਸਵਿਚ ਔਨ। ਪਹਿਲਾਂ ਥੱਲੇ ਨੂੰ, ਪਹਿਲਾ ਗੇਅਰ ਥੱਲੇ ਨੂੰ, ਬਾਕੀ ਉੱਪਰ ਨੂੰ। ਆ ਗਿਆ ਜੱਟ, ਆ ਗਿਆ। ਚੱਲੇਗਾ ਬਾਹਰ ਤੱਕ, ਖੜ ਜਾ। ਬਾਹਰ ਤੱਕ ਸੰਨੀ ਬਾਈਕ ਚਲਾਊਗਾ। ਪਹਿਲੀ ਵਾਰ ਇਹਨੇ ਮੇਰੀ ਬਾਈਕ ਹੈਂਡਲ ਕਰ ਰਿਹਾ। ਕਹਿ ਰਿਹਾ ਮੈਨੂੰ ਬਾਹਰ ਕੱਢ ਕੇ ਦੇ ਦੇ, ਫੇਰ ਚਲੋ। ਖੜ ਜਾ ਓਏ, ਚੱਲ। ਰਾਹ ਵੇਖੀ ਕਿੱਧਰ ਨੂੰ ਆ, ਇੱਧਰ ਨੂੰ ਮੋੜਨਾ ਪੈ। ਪਿੱਛੇ ਪਿੱਛੇ ਨਵਾਂ ਹੀ ਬੰਦਾ ਸਾਡਾ। ਇਹ ਇੱਥੇ ਗੱਡੀਆਂ ਦੀ ਪਾਰਕਿੰਗ ਪੂਰੀ ਫੁੱਲ, ਜਿੰਨੀ ਮਰਜ਼ੀ ਗੱਡੀ ਖੜਾਓ ਉੱਤੇ ਥੱਲੇ ਤੱਕ। ਇੱਧਰ ਵੀ ਹੈ ਤੇ ਅੱਗੇ ਵੀ ਹੈਗੀ ਹੈ ਗੱਡੀਆਂ ਦੀ ਪਾਰਕਿੰਗ।
ਮਗਰ ਜਾਣਾ ਕਿੱਧਰ ਨੂੰ ਆਪਾਂ ਨੇ?
ਆਪਾਂ ਜਾਣਾ ਵੀਰੇ ਖੱਬੇ ਹੱਥ ਜੇ ਜ਼ੀਰਕਪੁਰ ਨੂੰ ਜਾਣਾ, ਜੇ ਪਿੱਛੇ ਨੂੰ ਜਾਣਾ ਫਿਰ ਸੱਜੇ ਹੱਥ। ਯਾਰ ਇੱਧਰ ਨੂੰ ਚਲਾਏ ਜ਼ੀਰਕਪੁਰ ਵੱਲ ਨੂੰ, ਇੱਥੇ ਠੀਕ ਹੈ ਖੁੱਲਾ ਰਸਤਾ।
ਮਿੱਟੀ ਬਹੁਤ ਉੱਡੀ ਆ ਯਾਰ।
ਲੈ ਵੀ ਚੱਲੋ।
ਕਿੱਦਾਂ, ਠੀਕ ਚੱਲਦਾ? ਕੈਮਰੇ ਵੱਲ ਨਾ ਦੇਖੀ ਬਸ, ਕੈਮਰੇ ਵੱਲ ਨਹੀਂ, ਮੈਂ ਹੀ ਦੇਖ ਲੂੰਗਾ। ਲੋ ਜੀ, ਰਸਤੇ 'ਚ ਰੁਕ ਕੇ ਆਪਾਂ ਬੰਨਣ ਲੱਗੇ ਰੁਮਾਲ ਰਮੂਲ। ਮੈਂ ਮਾਸਕ ਪਾ ਲਿਆ ਆਪਣਾ, ਸੰਨੀ ਰੁਮਾਲ ਬੰਨ ਲਿਆ।
ਉਹ ਬਈ ਮਿੱਟੀ ਵਾਲੀ ਉੱਡਦੀ ਆ।
ਬਾਹਲੀ ਮਿੱਟੀ, ਨੈਚੁਰਲ ਨੈਚੁਰਲ ਕੀ ਹੈ ਇਹ ਪ੍ਰੋਡਕਟ ਲਾਉਂਦੇ ਆਪਾਂ ਫੇਸ ਪਾਊਡਰ। ਬਹਿ ਜਾਓ ਫਿਰ ਮੇਰੇ ਨਾਲ ਮੋਟਰਸਾਈਕਲ ਤੇ ਸਾਰੇ ਨੇ। ਸਾਰੇ ਤਾਂ ਨਹੀਂ ਬਹਿ ਹੋਣੇ, ਸਕਰੀਨ ਤੇ ਬਹਿ ਜਾਓ ਸਾਰੇ ਜਣੇ, ਫਿਰ ਚੱਲਦੇ ਆਂ। ਰੇਸ ਨਹੀਂ ਦੇਣੀ ਪੂਰੇ, ਰੇਸ ਨਹੀਂ ਸਟਾਰਟ ਕਰਦੇ ਤਾਂ ਰੇਸ ਦੇਂਗਾ ਤਾਂ। ਆਈ ਆਈ ਆਈ,
ਇਹ ਕਿਉਂ ਆ?
ਪਹਿਲਾਂ ਅੱਗੇ ਨੂੰ ਪਿਆ ਨਾ ਗੇਅਰ ਸਾਰੇ
ਉੱਪਰ ਨੂੰ ਪਾਇਆ ਮੈਂ।
ਅੱਗੇ ਨੂੰ ਹੈ ਨਾ, ਇੱਕ ਪਹਿਲਾ ਗੇਅਰ ਅੱਗੇ ਨੂੰ। ਉਹ ਬਾਂਦਰ ਬੈਠੇ ਲਾ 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 ਜੀ। ਜਲਦੀ ਜਲਦੀ ਵੀਡੀਓ ਨੂੰ ਸਾਰੇ ਜਣੇ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਜਿਹਨੇ nada sahib ਘੁੰਮਣ ਵਾਲਾ ਉਹ ਬੰਦੇ ਨੂੰ ਵੀ ਸ਼ੇਅਰ ਕਰ ਦਿਓ ਪਹਿਲੇ ਵੀਡੀਓ, ਤਾਂ ਕਿ ਉਰੇ ਆ ਕੇ ਉਹ ਦਰਸ਼ਨ ਕਰ ਲੂਗਾ ਆਪਣੇ ਆਪ ਆ ਕੇ।